ਅੱਜ ਟਾਈਮ ਇਹ ਆਇਆ ਪਿਆ ਵੀ granthi singh ਜਿਹੜੇ ਕਿ ਗੁਰੂ ਘਰ ਦੇ ਮੇਨ ਮੁੱਖ ਵਜ਼ੀਰ ਹੁੰਦੇ ਆ, ਉਹਨਾਂ ਨੂੰ ਕਮੇਟੀ ਵਾਲੇ ਆ ਕੇ, ਚਾਹੇ ਮੌਜੂਦਾ ਕਮੇਟੀ ਵਾਲੇ ਚਾਹੇ ਪੁਰਾਣੀ ਕਮੇਟੀ ਵਾਲੇ, ਜਿਹੜੀ ਕਮੇਟੀ ਖਾਰਜ ਹੋ ਚੁੱਕੀ ਆ, ਉਹ ਉਹਨਾਂ ਗ੍ਰੰਥੀ ਸਿੰਘਾਂ ਨੂੰ ਆ ਕੇ ਜਲੀਲ ਕਰ ਜਾਂਦੇ ਨੇ।
ਕਰਦੇ ਨੇ। ਮੈਂ ਤਾਂ ਇਹ ਕਹਿਣਾ ਵੀ ਕਮੇਟੀ ਸਿਸਟਮ ਭੰਗ ਹੋਣਾ ਚਾਹੀਦਾ। ਜਿਵੇਂ 5 ਸਾਲ ਵਾਸਤੇ ਐਮਐਲਏ ਬਣਦਾ, ਉਹਦੀ ਕਾਰਗੁਜ਼ਾਰੀ ਕੀ ਆ? ਐਮਪੀ ਬਣਦਾ, ਉਹਦੀ ਕਾਰਗੁਜ਼ਾਰੀ ਕੀ ਆ? ਪ੍ਰੈਜ਼ੀਡੈਂਟ ਬਣਦਾ, ਉਹਦੀ ਕਾਰਗੁਜ਼ਾਰੀ ਕੀ ਆ? ਇਸੇ ਤਰ੍ਹਾਂ ਕੋਈ ਵਧੀਆ ਯੋਗ ਗ੍ਰੰਥੀ 5 ਸਾਲਾਂ ਵਾਸਤੇ ਨਿਯੁਕਤ ਕਰੋ, ਉਹਦੀ ਕੋਈ ਤਨਖਾਹ ਨਹੀਂ ਹੈਗੀ, ਕੋਈ ਉਹਨੂੰ ਪੈਸਾ ਨਹੀਂ ਦੇਣਾ, ਉਹ ਆਪਣੇ ਸੋਰਸ ਦੇ ਨਾਲ ਗੁਰਦੁਆਰੇ ਦੀ ਉਹ ਤਰੱਕੀ ਕਰੇ। ਕੀ ਬਣਾਉਂਦਾ ਉਹ, ਕੀ ਕਰਦਾ ਗੁਰਦੁਆਰੇ 'ਚ, ਕੀ ਐਵਰੇਜ ਦਿੱਤੀ ਉਹਨੇ, ਕਮਰੇ ਬਣਾਉਣੇ ਆ, ਬਾਥਰੂਮ ਬਣਾਉਣੇ ਆ, ਗ੍ਰੰਥੀ ਵਾਸਤੇ ਰਿਹਾਇਸ਼ ਤਿਆਰ ਕਰਨੀ ਆ, ਜਾਂ ਗੁਰਦੁਆਰੇ ਨੂੰ ਵਧੀਆ ਬਣਾਉਣਾ ਆ, ਗੁਰਦੁਆਰੇ 'ਚ ਕੀ ਲਾਉਣਾ ਆ। ਇਹ ਗ੍ਰੰਥੀ ਦੇ ਹੱਕ ਵਿੱਚ ਹੋਣਾ ਚਾਹੀਦਾ ਆ। ਗ੍ਰੰਥੀ ਦੀ ਮਰਿਆਦਾ ਆ, ਗੁਰੂ ਘਰ 'ਚ ਕਮੇਟੀ ਦੀ ਮਰਿਆਦਾ ਨਹੀਂ ਹੈਗੀ। ਇਹ ਅੰਗਰੇਜ਼ ਦੀ ਮਰਿਆਦਾ ਆ, ਅੰਗਰੇਜ਼ ਨੇ ਤਿਆਰ ਕੀਤੀ ਸੀ। 5 ਸਾਲ ਵਾਸਤੇ ਕਿਸੇ ਵੀ ਗ੍ਰੰਥੀ ਨੂੰ ਦੇ ਦਿਓ, ਦੇਖੋ ਇਹ ਟਣਾ ਟਣ ਕਰਨਗੇ ਗੁਰਦੁਆਰੇ ਸਾਰੇ।
ਕੋਈ ਪਹਿਲਾਂ ਜਦੋਂ ਦਲਾਂ ਪੰਥਾਂ ਕੋਲ ਪ੍ਰਬੰਧ ਹੁੰਦਾ ਸੀ, ਸਾਰਾ ਕੁਝ ਸਹੀ ਚੱਲਦਾ ਸੀ।
ਸਾਰਾ ਸਹੀ ਚੱਲਦਾ ਸੀ।